ਸਤਿ ਸ਼੍ਰੀ ਅਕਾਲ ਜੀ, ManrajSidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਅੱਜ ਆਪਾਂ ਬੁੱਧਵਾਰ ਨੂੰ ਟਾਈਮ ਹੋ ਗਿਆ ਇੱਥੇ ਸ਼ਾਮ ਦੇ 7:30 ਵਜੇ ਦਾ। ਵਲੌਗ ਅੱਜ ਆਪਾਂ ਲੇਟ ਹੀ ਸ਼ੁਰੂ ਕਰ ਰਹੇ ਹਾਂ। ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਉਂ ਲੇਟ ਸ਼ੁਰੂ ਹੋ ਰਿਹਾ ਆ। ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਹਾਂਜੀ, ਮੈਂ ਤੁਹਾਨੂੰ ਦੱਸਦੀ ਹਾਂ ਵੀ ਅੱਜ ਨਾ ਮੈਂ ਗਈ ਸੀ ਕਿ ਡਾਕਟਰ ਕੋਲੇ ਚੈੱਕਅਪ ਕਰਾਉਣ ਵਾਸਤੇ, ਕਿਉਂਕਿ ਮੈਨੂੰ 5-6 ਦਿਨਾਂ ਤੋਂ ਬਹੁਤ ਜ਼ਿਆਦਾ ਵੀਕਨੈਸ ਲੱਗ ਰਹੀ ਸੀਗੀ ਤੇ ਮੇਰਾ weight ਵੀ ਜਿਹੜਾ ਆ ਉਹ ਬਹੁਤ ਲੋਸ ਹੋ ਗਿਆ, ਅੱਗੇ ਨਾਲੋਂ ਪਤਲੀ ਹੋ ਗਈ ਮੈਂ ਬਹੁਤ ਜ਼ਿਆਦਾ। ਤੇ ਮਹੀਨੇ ਦੇ ਵਿੱਚ ਮੈਨੂੰ 2-3 ਵਾਰੀ ਬੁਖਾਰ ਹੋ ਗਿਆ ਤੇ ਆਪਾਂ ਕੇਅਰਲੈਸ ਹੋ ਜਾਂਦੇ ਆ। ਆਪਾਂ ਸੋਚਿਆ ਵੀ ਚਲੋ ਮੌਸਮ ਚੇਂਜ ਹੋ ਰਿਹਾ ਹੈ ਨਾ, ਵੀ ਬਦਲ ਰਿਹਾ ਮੌਸਮ, ਮੀਂਹ ਵਗੈਰਾ ਪੈ ਰਿਹਾ, ਵੀ ਤਾਂ ਇਸ ਤਰ੍ਹਾਂ ਹੋ ਰਿਹਾ ਆ। ਪਰ ਹੁਣ ਮੈਨੂੰ 5-6 ਦਿਨਾਂ ਤੋਂ ਕਾਫੀ ਕਮਜ਼ੋਰੀ ਲੱਗ ਰਹੀ ਸੀਗੀ, ਇਸ ਕਰਕੇ ਮੈਂ ਚੈੱਕਅਪ ਵਾਸਤੇ ਗਈ ਸੀਗੀ ਤੇ ਡਾਕਟਰ ਨੇ ਇੱਕ ਚੈੱਕਅਪ ਕਰਵਾਇਆ ਟਾਈਫਾਇਡ ਦਾ, ਪਰ ਰਿਪੋਰਟ ਜਿਹੜੀ ਆ ਉਹ ਨੋਰਮਲ ਆਈ ਆ। ਵੀ ਡਾਕਟਰ ਕਹਿੰਦੇ ਵੀ ਅੱਜ ਕੱਲ੍ਹ ਟਾਈਫਾਇਡ ਬਹੁਤ ਹੋ ਰਿਹਾ ਹੈ, ਫੈਲਿਆ ਹੋਇਆ, ਵੀ ਉਹ ਪ੍ਰੋਬਲਮ ਨਾ ਹੋਵੇ, ਵੀ ਤੁਹਾਨੂੰ ਇੰਨੀ ਛੇਤੀ ਬੁਖਾਰ ਹੋ ਰਿਹਾ, ਵੀ 10-15 ਦਿਨਾਂ ਬਾਅਦ ਫੇਰ ਹੋ ਜਾਂਦਾ ਆ। ਪਰ ਸ਼ੁਕਰ ਹੈ ਵੀ ਨੋਰਮਲ ਰਿਪੋਰਟ ਆਈ ਹੈ। ਫਿਰ ਡਾਕਟਰ ਨੇ ਇਹੀ ਮੈਨੂੰ ਕਿਹਾ ਸੀ ਵੀ ਕਹਿੰਦਾ ਤੁਸੀਂ ਨਾ ਬੁਖਾਰ 'ਚ ਮਤਲਬ ਕਿ ਆਪਦਾ ਰੈਸਟ ਨਹੀਂ ਕੀਤਾ, ਡਾਈਟ ਦਾ ਧਿਆਨ ਨਹੀਂ ਰੱਖਿਆ, ਤਾਂ ਤੁਹਾਨੂੰ ਕਮਜ਼ੋਰੀ ਆ ਗਈ। ਤੇ ਹੁਣ ਤੁਸੀਂ ਦਵਾਈ ਦੇ ਨਾਲ ਨਾਲ ਆਪਦੀ ਡਾਈਟ ਦਾ ਵੀ ਧਿਆਨ ਰੱਖੋ ਤੇ ਰੈਸਟ ਵੀ ਕਰੋ। ਦੇਖੋ, ਵੈਸੇ ਤਾਂ ਆਪਾਂ 1-1.5 ਘੰਟਾ ਰੈਸਟ ਜਿਹੜਾ ਡੇਲੀ ਕਰਦੇ ਹੀ ਕਰਦੇ ਆ ਨਾ ਕੰਮਕਾਜ ਕਰਨ ਤੋਂ ਬਾਅਦ, ਪਰ ਇਹ ਹੋ ਜਾਂਦਾ ਵੀ ਜ਼ਿਆਦਾ ਟਾਈਮ ਰੈਸਟ ਕਰ ਹੀ ਨਹੀਂ ਹੁੰਦਾ ਗਾ। ਜਦ ਜ਼ਿਆਦਾ ਟਾਈਮ ਰੈਸਟ ਕਰਦੇ ਆ ਤਾਂ ਐਂ ਲੱਗਦਾ ਰਹਿੰਦਾ ਵੀ ਕੰਮ ਪਏ ਆ ਹੈ ਨਾ, ਕਰਨੇ ਆ, ਲੇਟ ਹੋ ਜਾਂਗੇ। ਤੇ ਇਸ ਕਰਕੇ ਮੈਂ ਕਿਹਾ ਚਲੋ ਹੁਣ ਮੈਂ ਧਿਆਨ ਰੱਖੂੰਗੀ, ਆਪਦੀ ਡਾਈਟ ਦਾ ਪੂਰਾ ਧਿਆਨ ਰੱਖੂੰਗੀ ਤੇ ਰੈਸਟ ਦਾ ਵੀ ਧਿਆਨ ਰੱਖੂੰਗੀ। ਤੇ ਵੈਸੇ 5 ਦਿਨਾਂ ਦੀ ਦਵਾਈ ਦਿੱਤੀ ਹੈ, ਉਸ ਤੋਂ ਬਾਅਦ ਮੈਨੂੰ ਫਿਰ ਜਾਣਾ ਪੈਣਾ ਹੈ, ਚਲੋ ਫਰਕ ਪੈ ਜਾਵੇ। ਹਾਂਜੀ, ਦੂਸਰਾ ਕਾਰਨ ਇਹ ਸੀਗਾ ਵੀ ਅੱਜ ਮੰਮੀ ਡੈਡੀ ਘਰੇ ਹੈ ਨਹੀਂ ਗੇ, ਕਿਉਂਕਿ ਜਿਹੜੇ ਮੇਰੀ ਨਨਦ ਹੈ, ਉਹਨਾਂ ਦੀ ਨਨਦ ਦੀ ਡੈਥ ਹੋ ਚੁੱਕੀ ਆ। ਦੀਦੀ ਵਿਚਾਰੇ ਬ੍ਰੈਸਟ ਕੈਂਸਰ ਨਾਲ ਪੀੜਤ ਸੀਗੇ ਤੇ 2 ਸਾਲ ਦੇ ਟ੍ਰੀਟਮੈਂਟ ਤੋਂ ਬਾਅਦ ਅੱਜ ਉਹਨਾਂ ਦੀ ਡੈਥ ਹੋ ਗਈ। ਬਹੁਤ ਦੁੱਖ ਹੋਇਆ, ਕਿਉਂਕਿ ਜੇ ਆਪਾਂ ਕਹੀਏ ਵੀ ਉਮਰ ਉਹਨਾਂ ਦੀ ਜ਼ਿਆਦਾ ਨਹੀਂ ਸੀਗੀ, ਜੇ 46, 47, 48 ਸਾਲ ਦੀ ਉਮਰ ਕੁਛ ਨਹੀਂ ਹੁੰਦੀ ਗੀ, ਕਿਉਂਕਿ ਇਸ ਟਾਈਮ ਦੇ ਵਿੱਚ ਬੱਚੇ ਪੜ੍ਹ ਰਹੇ ਹੁੰਦੇ ਆ ਤੇ ਬੱਚਿਆਂ ਨੂੰ ਆਪਦੇ ਪੇਰੈਂਟਸ ਦੀ, ਆਪਦੇ ਮਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਦੀਦੀ ਨੂੰ ਬ੍ਰੈਸਟ ਕੈਂਸਰ ਦਾ 2 ਸਾਲ ਪਹਿਲਾਂ ਪਤਾ ਲੱਗਿਆ ਸੀਗਾ ਤੇ ਉਹਨਾਂ ਦਾ ਬੀਕਾਨੇਰ ਤੋਂ ਇਲਾਜ ਚੱਲ ਰਿਹਾ ਸੀਗਾ। ਵੀ ਕੀਮੋਥੈਰੇਪੀ ਹੋਣੀ, ਬਹੁਤ ਪੇਨਫੁਲ ਜਿਹੜਾ ਟਰੀਟਮੈਂਟ ਹੁੰਦਾ ਨਾ ਕੈਂਸਰ ਦਾ। ਤੇ ਰੱਬ ਅੱਗੇ ਅਰਦਾਸ ਇਹੀ ਕਰਦੇ ਆ ਵੀ ਇਹ ਜਿਹੀ ਬਿਮਾਰੀ ਕਿਸੇ ਨੂੰ ਨਾ ਲੱਗੇ, ਕਿਉਂਕਿ ਜਿਨ੍ਹਾਂ ਦੇ ਘਰ ਦਾ ਜੀਅ ਚਲ ਜਾਂਦਾ ਨਾ, ਉਹਨਾਂ ਨੂੰ ਇਹ ਚੀਜ਼ ਨੂੰ ਸੰਭਾਲਣਾ ਤੇ ਬਾਅਦ ਦੇ ਟਾਈਮ ਨੂੰ ਸੰਭਾਲਣਾ ਬਹੁਤ ਔਖਾ ਹੋ ਜਾਂਦਾ ਆ। ਹਾਲਾਂਕਿ ਉਹਨਾਂ ਨੇ ਵੀ ਦੀਦੀ ਦਾ ਬਹੁਤ ਇਲਾਜ ਕਰਵਾਇਆ, ਬੀਕਾਨੇਰ ਤੋਂ ਉਹਨਾਂ ਦਾ ਇਲਾਜ ਚੱਲ ਰਿਹਾ ਸੀ 2 ਸਾਲ, ਉਹਨਾਂ ਨੇ ਬਹੁਤ ਕੇਅਰ ਕੀਤੀ ਉਹਨਾਂ ਦੀ, ਹੈ ਨਾ।
ਤੇ ਪਰ ਉਹ ਹੈ ਵੀ ਜੋ ਰੱਬ ਦੀ ਲਿਖਿਆ ਨਾ, ਉਹਨਾਂ ਨੂੰ ਕੌਣ ਮਿਟਾ ਸਕਦਾ ਆ। ਪਰ ਬੜੀ ਦੁੱਖ ਵਾਲੀ ਗੱਲ ਹੈ ਵੀ ਉਹਨਾਂ ਦੇ ਬੱਚੇ ਹਜੇ ਪੜ੍ਹ ਰਹੇ ਸੀਗੇ, ਕਿਉਂਕਿ ਜਦੋਂ ਮਾਂ ਇੱਕ ਆਪਦੇ ਬੱਚਿਆਂ ਨੂੰ ਜਨਮ ਦਿੰਦੀ ਹੈ ਨਾ, ਤੇ ਉਹਨਾਂ ਨੂੰ ਪਾਲਦੀ ਆ, ਉਹਨਾਂ ਨੂੰ ਵੱਡੇ ਕਰਦੀ ਆ, ਤੇ ਮਾਂ ਦੇ ਸੁਪਨੇ ਜਿਹੜੇ ਬੱਚਿਆਂ ਨਾਲ ਜੁੜ ਜਾਂਦੇ ਆ। ਮਾਂ ਨੂੰ ਇਹ ਹੁੰਦਾ ਵੀ ਜਿਹੜੇ ਮੇਰੇ ਸੁਪਨੇ ਮੈਂ ਨਹੀਂ ਪੂਰੇ ਕਰ ਸਕੀ, ਉਹ ਬੱਚਿਆਂ ਦੇ ਵਿੱਚ ਪੂਰੇ ਕਰਨ ਦੀ ਕੋਸ਼ਿਸ਼ ਕਰਦੀ ਆ ਨਾ, ਵੀ ਮੈਂ ਇਹਨਾਂ ਨੂੰ ਪੜ੍ਹਾਵਾਂ ਲਿਖਾਵਾਂ, ਵਧੀਆ ਇਨਸਾਨ ਬਣਾਵਾਂ, ਹੈ ਨਾ। ਧੀ ਹੋਵੇ ਜਾਂ ਪੁੱਤ ਹੋਵੇ, ਉਹਨਾਂ ਦੇ ਬਾਰੇ ਬਹੁਤ ਕੁਝ ਸੋਚਦੀ ਆ। ਪਰ ਵੀ ਉਹਨਾਂ ਨੂੰ ਇਹ ਸੁਪਨੇ ਪੂਰੇ ਕਰਨ ਦਾ ਟਾਈਮ ਨਹੀਂ ਮਿਲਿਆ ਗਾ, ਹਜੇ ਬੱਚੇ ਉਹਨਾਂ ਦੇ ਪੜ੍ਹ ਰਹੇ ਸੀਗੇ। ਤੇ ਵੈਸੇ ਦੀਦੀ ਬਹੁਤ ਵਧੀਆ ਨੇਚਰ ਦੇ, ਅੰਮ੍ਰਿਤਧਾਰੀ, ਬਹੁਤ ਵਧੀਆ ਹੈ ਨਾ, ਗੁਰਦੁਆਰੇ ਨੂੰ ਮੰਨਣ ਵਾਲੇ। ਤੇ ਪਰ ਉਹਨਾਂ ਦਾ ਅੱਜ ਵਿਛੋੜਾ ਪੈ ਗਿਆ ਤੇ ਮੰਮੀ ਡੈਡੀ ਉੱਥੇ ਗਏ ਹੋਏ ਆ। ਦੇਖੋ ਜੀ, ਭੈਣ ਭਰਾਵਾਂ ਦਾ ਹੈ ਨਾ, ਬੱਚਿਆਂ ਦੇ ਆਪਦੀ ਮਾਂ ਨਾਲ ਤੇ ਇੱਕ ਹਮਸਫਰ ਦਾ ਵਿਛੜ ਜਾਣਾ ਬਹੁਤ ਦੁੱਖ ਵਾਲੀ ਗੱਲ ਹੁੰਦੀ ਆ। ਤੇ ਪਤਾ ਨਹੀਂ ਕਿਹੋ ਜਿਹੀ ਲਾਇਲਾਜ ਬਿਮਾਰੀ ਆ ਵੀ ਫਸਟ ਸਟੇਜ 'ਤੇ ਪਤਾ ਲੱਗ ਜਾਵੇ ਤਾਂ ਇਹਦਾ ਇਲਾਜ ਹੋ ਜਾਂਦਾ ਆ, ਹੈ ਨਾ, ਲੇਕਿਨ ਉਸ ਤੋਂ ਬਾਅਦ ਕੋਈ ਇਲਾਜ ਨਹੀਂ ਹੁੰਦਾ। ਹਰ ਕੋਈ ਪੋਜ਼ੀਟਿਵ ਥਿੰਕਿੰਗ ਸੋਚਦਾ ਵੀ ਕਿਉਂਕਿ ਇਹ ਦੀਦੀ ਦਾ 2 ਸਾਲ ਤੋਂ ਇਲਾਜ ਚੱਲ ਰਿਹਾ ਸੀਗਾ, ਪਰ 15-20 ਦਿਨ ਤੋਂ ਦੀਦੀ ਬਹੁਤ ਜ਼ਿਆਦਾ ਕਮਜ਼ੋਰ ਹੋ ਗਏ ਸੀ। ਹਾਲਾਂਕਿ ਉਹਨਾਂ ਨੇ ਪੂਰੀ ਇਹ ਕੇਅਰ ਕੀਤੀ, ਪੂਰਾ ਇਲਾਜ ਕਰਵਾਇਆ, ਹੈ ਨਾ। ਤੇ ਜਦੋਂ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਲੱਗਦਾ ਸੀਗਾ, ਜਿੱਦਾਂ ਅਸੀਂ ਗੱਲਬਾਤ ਕਰਦੇ ਸੀਗੇ, ਵੀ ਲੱਗਦਾ ਸੀਗਾ ਵੀ ਹੱਥ ਪੈਰ ਹਿਲਾ ਰਹੇ ਆ, ਅੱਖਾਂ ਖੋਲ੍ਹ ਰਹੇ ਆ, ਤੇ ਇੱਕ ਮਨ ਦੇ ਵਿੱਚ ਸੋਚ ਆਉਂਦੀ ਸੀ ਵੀ ਚਲੋ ਠੀਕ ਹੋ ਜਾਣਗੇ, ਹੈ ਨਾ। ਪਰ ਜਿਵੇਂ ਕਿ ਰੱਬ ਨੇ ਲਿਖਿਆ ਸੀਗਾ, ਅੱਜ ਉਹ ਉਹਨਾਂ ਦਾ ਇਸ ਦੁਨੀਆ 'ਤੇ ਲਾਸਟ ਦਿਨ ਸੀਗਾ। ਕਹਿ ਦਿੰਦੇ ਨਾ, ਜਦੋਂ ਵੀ ਕੋਈ ਇਨਸਾਨ ਤਸਵੀਰਾਂ ਬਣ ਜਾਂਦਾ ਤਾਂ ਉਸ ਤਸਵੀਰਾਂ ਨਾਲ ਗੱਲਾਂ ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ। ਖਾਸ ਕਰ ਜਦੋਂ ਇੱਕ ਮਾਂ ਜਦੋਂ ਆਪਣੇ ਬੱਚਿਆਂ ਨਾਲ ਵਿਛੜ ਜਾਂਦੀ ਹੈ ਨਾ, ਤਾਂ ਉਹਨਾਂ ਬੱਚਿਆਂ ਵਾਸਤੇ ਬਹੁਤ ਔਖਾ ਹੋ ਜਾਂਦਾ। ਕਿਉਂਕਿ ਇਹ ਉਮਰ ਹੁੰਦੀ ਆ ਜਦੋਂ ਬੱਚਿਆਂ ਨੂੰ ਆਪਦੇ ਮਾਪੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਵੈਸੇ ਤਾਂ ਬੱਚਿਆਂ ਨੂੰ ਆਪਦੇ ਮਾਪੇ ਦੀ ਸਦਾ ਹੀ ਜ਼ਰੂਰਤ ਹੁੰਦੀ ਆ, ਪਰ ਇਹ ਜਿਹੜੀ 15-16 ਸਾਲ ਦੀ ਏਜ ਹੁੰਦੀ ਆ, ਇਸ ਟਾਈਮ ਦੇ ਵਿੱਚ ਬੱਚਿਆਂ ਨੂੰ ਉਹਨਾਂ ਦੇ ਮਾਪੇ ਬਹੁਤ ਗਾਈਡ ਕਰਦੇ ਆ ਨਾ ਵੀ ਕੀ ਚੰਗਾ ਕੀ ਮਾੜਾ ਆ, ਹੈ ਨਾ, ਦੁਨੀਆਂਦਾਰੀ ਸਿਖਾਉਂਦੇ ਆ। ਤੇ ਇਸ ਕਰਕੇ ਇਸ ਟਾਈਮ ਦੇ ਵਿੱਚ ਬੱਚਿਆਂ ਨੂੰ ਆਪਦੇ ਮਾਪੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ, ਤੇ ਜੋ ਕਿ ਉਹ ਮਾਂ ਉਹਨਾਂ ਦੀ ਉਹਨਾਂ ਤੋਂ ਵਿਛੜ ਚੁੱਕੀ ਆ। ਤੇ ਇਹ ਵਾਲਾ ਟਾਈਮ ਉਹਨਾਂ ਨੂੰ ਕਦੇ ਨਹੀਂ ਭੁੱਲਣਾ। ਸਾਰੀ ਜ਼ਿੰਦਗੀ ਜੀਣਗੇ ਉਹ ਨਾ, ਸਾਰੇ ਵਿਹਾਰ ਵੀ ਹੋ ਜਾਣਗੇ ਤੇ ਸਾਰੀ ਜ਼ਿੰਦਗੀ ਉਹਨਾਂ ਨੂੰ ਜੀਣੀ ਵੀ ਪਊਗੀ, ਪਰ ਇੱਕ ਮਾਂ ਤੋਂ ਬਿਨਾਂ ਜ਼ਿੰਦਗੀ ਜੀਣੀ ਬੜੀ ਔਖੀ ਹੋ ਜਾਂਦੀ ਹੈ ਨਾ। ਉਹ ਖੁਸ਼ੀਆਂ ਉਹ ਵਾਲੀਆਂ ਖੁਸ਼ੀਆਂ ਨਹੀਂ ਰਹਿੰਦੀਆਂ ਜਿਹੜੀਆਂ ਮਾਂ ਦੇ ਨਾਲ ਪੂਰੀਆਂ ਕਰਨੀਆਂ ਹੁੰਦੀਆਂ। ਫਿਰ ਵੀ ਆਪਾਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਚਲੋ ਵੀ ਉਹਨਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਰੱਬ, ਤੇ ਬੱਚਿਆਂ ਨੂੰ ਚੰਗੀ ਜ਼ਿੰਦਗੀ ਦੇਵੇ, ਚੰਗੀ ਸੇਧ ਦੇਵੇ, ਚੰਗੇ ਰਾਹ 'ਤੇ ਚੱਲਣ, ਹੈ ਨਾ, ਵੀ ਜਿਹੜਾ ਉਹਨਾਂ ਦੇ ਮਾਂ ਦਾ ਨਾਮ ਹਮੇਸ਼ਾ ਰਵੇ ਇਸ ਦੁਨੀਆ ਦੇ ਉੱਤੇ ਵੀ ਉਹਦੇ ਬੱਚੇ ਆ, ਹੈ ਨਾ। ਤੇ ਬਾਕੀ ਜਿਹੜਾ ਭੈਣ ਭਰਾਵਾਂ ਨਾਲੋਂ, ਬੱਚਿਆਂ ਨਾਲੋਂ ਤੇ ਹਮਸਫਰ ਦਾ ਵਿਛੜ ਜਾਣਾ ਬਹੁਤ ਔਖਾ ਹੁੰਦਾ। ਇਹ ਉਹਨਾਂ ਨੂੰ ਪਤਾ ਹੁੰਦਾ ਆ ਜਿਨ੍ਹਾਂ ਨੇ ਕਿ ਇਹ ਗੱਲਾਂ ਆਪਦੇ ਦਿਲ 'ਤੇ ਹੰਢਾਈਆਂ ਹੁੰਦੀਆਂ, ਜਿਨ੍ਹਾਂ ਦੇ ਪਰਿਵਾਰ ਦਾ ਇੱਕ ਜੀਅ ਚਲਾ ਜਾਂਦਾ, ਬਹੁਤ ਔਖਾ ਹੋ ਜਾਂਦਾ ਆ।
ਜਦੋਂ ਰਿਸ਼ਤੇਦਾਰੀ ਦੇ ਵਿੱਚ ਕੋਈ ਵੀ ਇਹੋ ਜਿਹਾ ਸੁਣਦੇ ਆ ਤਾਂ ਬੜਾ ਦੁੱਖ ਹੁੰਦਾ ਨਾ, ਵੀ ਰੱਬਾ ਜ਼ਿੰਦਗੀ ਦੇਈਂ ਤੇ ਥੋੜ੍ਹੀ ਜਿਹੀ ਵਧੀਆ ਦੇਵੀਂ, ਹੈ ਨਾ। ਵੀ ਕੁਛ ਆਪਦਾ ਜਿਸ ਵਾਸਤੇ ਆਪਾਂ ਇਸ ਮਤਲਬ ਕਿ ਪਰਿਵਾਰ ਨਾਲ ਜੁੜੇ ਹੋਏ ਹਾਂ, ਉਸ ਪਰਿਵਾਰ ਦੇ ਕੁਛ ਸੁਪਨੇ ਪੂਰੇ ਕਰ ਸਕੀਏ, ਕੁਛ ਦੇਖ ਸਕੇ ਖੁਸ਼ੀਆਂ, ਹੈ ਨਾ। ਤੇ ਇਸ ਕਰਕੇ ਕਹਿ ਦੇ ਵੀ ਜਿੰਨੀ ਵੀ ਜ਼ਿੰਦਗੀ ਆਪਾਂ ਜੀ ਰਹੇ ਨਾ, ਵਧੀਆ ਜੀਣੀ ਚਾਹੀਦੀ ਆ, ਖੁਸ਼ ਜੀਣੀ ਚਾਹੀਦੀ ਆ। ਰੱਬ ਦੇ ਘਰ ਦਾ ਕੋਈ ਪਤਾ ਨਹੀਂ ਕਦੋਂ ਸੱਦਾ ਆ ਜਾਣਾ ਹੈ। ਕਿਉਂਕਿ ਨਾ ਸਾਡੇ ਰਿਸ਼ਤੇਦਾਰਾਂ 'ਚ ਬਹੁਤ ਇਹੋ ਜਿਹੇ ਰਿਸ਼ਤੇਦਾਰ ਹੈ ਵੀ ਜਿਨ੍ਹਾਂ ਨੇ ਬੱਚੇ ਪਾਲ ਕੇ ਵੱਡੇ ਕਰ ਲਏ, ਹੈ ਨਾ, ਪਰ ਉਹਨਾਂ ਨੂੰ ਉਹਨਾਂ ਦੀਆਂ ਖੁਸ਼ੀਆਂ ਅਗਾਂਹ ਦੇਖਣ ਦਾ, ਆਉਣ ਵਾਲੀ ਜ਼ਿੰਦਗੀ ਦੇਖਣ ਦਾ ਟਾਈਮ ਹੀ ਨਹੀਂ ਮਿਲਿਆ। ਮੇਰੇ ਭੂਆ ਜੀ ਦੀ ਬੇਟੀ, ਉਹਨਾਂ ਦੀ ਵੀ ਡੈਥ ਹੋ ਗਈ, ਬੱਚੇ ਉਹਨਾਂ ਦੇ ਵਿਆਹੁਣ ਵਾਲੇ ਸੀਗੇ। ਤੇ ਭੂਆ ਜੀ ਮੇਰੇ ਸੀਗੇ, ਉਹਨਾਂ ਦੇ ਵੀ ਬੱਚੇ ਵਿਆਹੁਣ ਵਾਲੇ ਸੀਗੇ, ਉਹਨਾਂ ਦੀ ਵੀ ਡੈਥ ਹੋ ਗਈ। ਇੱਧਰੋਂ ਮੇਰੇ ਭੂਆ ਸੱਸ ਜੀ ਸੀਗੇ, ਉਹਨਾਂ ਨੂੰ ਬ੍ਰੇਨ ਟਿਊਮਰ ਹੋ ਗਿਆ ਸੀਗਾ ਤੇ ਉਹਨਾਂ ਦੇ ਵੀ ਬੱਚਿਆਂ ਦੀ ਮੈਰਿਜ ਕਰਨ ਵਾਲੀ ਸੀਗੀ ਤੇ ਉਹਨਾਂ ਦੀ ਵੀ ਡੈਥ ਹੋ ਗਈ ਸੀਗੀ। ਤੇ ਇੱਕ ਮਾਂ ਤੋਂ ਬਿਨਾਂ ਨਾ ਉਹ ਖੁਸ਼ੀਆਂ ਨਹੀਂ ਰਹਿੰਦੀਆਂ ਗੀਆਂ। ਜਦੋਂ ਬੱਚਿਆਂ ਦੇ ਵਿਆਹ ਹੁੰਦੇ ਆ, ਧੀਆਂ ਆਪਦੇ ਸਹੁਰਿਆਂ ਨੂੰ ਚਲ ਜਾਂਦੀਆਂ ਤੇ ਉਹਨਾਂ ਨੂੰ ਆਪਦੇ ਮਾਂ ਦੀ ਯਾਦ ਬਹੁਤ ਆਉਂਦੀ ਆ, ਕਿਉਂਕਿ ਮਾਂ ਨੇ ਜਿਹੜੇ ਉਹਨਾਂ ਨੇ ਸੁੱਖ ਦੁੱਖ ਵੰਡਣੇ ਹੁੰਦੇ ਆ, ਉਹਨਾਂ ਨੂੰ ਇੱਕ ਤਰ੍ਹਾਂ ਦਾ ਗਾਈਡ ਕਰਨਾ ਹੁੰਦਾ ਹੈ ਨਾ, ਚੰਗੇ ਮਾੜੇ ਦਾ ਸਾਰਾ ਕੁਝ ਦੱਸਣਾ ਹੁੰਦਾ ਆ। ਤੇ ਉਹ ਜਿਹੜਾ ਟਾਈਮ ਹੈ ਨਾ, ਉਹ ਟਪਾਉਣਾ ਬਹੁਤ ਔਖਾ ਹੋ ਜਾਂਦਾ ਆ। ਤੇ ਦੂਸਰੇ ਪਾਸੇ ਮੇਰੇ ਇੱਕ ਚਾਚਾ ਚਾਚੀ ਜੀ ਆ, ਚਾਚੀ ਜੀ ਨੂੰ ਵੀ ਕੈਂਸਰ ਦੀ ਪ੍ਰੋਬਲਮ ਹੋ ਗਈ ਸੀਗੀ, ਉਹਨਾਂ ਦੇ ਬੱਚੇ ਵੀ ਅਨਮੈਰਿਡ ਸੀਗੇ, ਉਹਨਾਂ ਦੀ ਵੀ ਡੈਥ ਹੋ ਗਈ। ਮੇਰੇ ਚਾਚਾ ਜੀ, ਚਾਚੀ ਜੀ ਦੋਨਾਂ ਦੀ ਇੱਕ ਮਹੀਨੇ ਦੇ ਵਿੱਚ ਹੀ ਡੈਥ ਹੋ ਗਈ ਸੀ ਦੋਨਾਂ ਦੀ। ਤੇ ਦੇਖੋ ਕਿੰਨਾ ਵੱਡਾ ਜਿਹੜਾ ਪਰਿਵਾਰ ਦੇ ਉੱਤੇ ਦੁੱਖਾਂ ਦਾ ਭਾਰ ਟੁੱਟ ਜਾਂਦਾ ਨਾ, ਸੰਭਾਲਣਾ ਬਹੁਤ ਔਖਾ ਹੋ ਜਾਂਦਾ। ਜੇ ਘਰ ਦੇ ਵਿੱਚ ਬਜ਼ੁਰਗ ਹੋਣ, ਚਲੋ ਫਿਰ ਵੀ ਪਰਿਵਾਰ ਜਿਹੜਾ ਸੰਭਲ ਜਾਂਦਾ, ਪਰ ਜਦੋਂ ਕੋਈ ਨਾ ਰਵੇ ਨਾ, ਫਿਰ ਸੰਭਾਲਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਵਾਹਿਗੁਰੂ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਸਾਰੇ ਤੰਦਰੁਸਤ ਰਹਿਣ, ਇਹੋ ਜਿਹੀ ਲਾਈਲਾਜ ਜਿਹੜੀ ਬਿਮਾਰੀ ਆ ਕਿਸੇ ਨੂੰ ਨਾ ਲੱਗੇ, ਕਿਉਂਕਿ ਬਹੁਤ ਔਖਾ ਹੋ ਜਾਂਦਾ ਜਦੋਂ ਇਲਾਜ ਕਰਾਉਂਦੇ, ਇੱਕ ਇੱਕ ਦਿਨ ਬੰਦੇ ਦਾ ਜਿਹੜਾ ਉਹ ਮਰਨ ਹੋ ਜਾਂਦਾ ਨਾ। ਚਾਹੇ ਕਿੰਨੀ ਪੋਜ਼ੀਟਿਵ ਥਿੰਕਿੰਗ ਰੱਖੇ, ਪਰ ਬੰਦਾ ਮਨ 'ਚ ਕਦੇ ਨਾ ਕਦੇ ਵੱਜਦੀ ਆ ਕੇ ਵੀ ਪਤਾ ਨਹੀਂ ਕੀ ਬਣੂਗਾ, ਹੈ ਨਾ। ਆਪਾਂ ਤਾਂ ਵਾਹਿਗੁਰੂ ਅੱਗੇ ਅਰਦਾਸ ਇਹੀ ਕਰੀਦੀ ਸੀ ਕਿ ਹੇ ਰੱਬਾ, ਮਤਲਬ ਕਿ ਉਹਨੂੰ ਥੋੜ੍ਹੀ ਜ਼ਿੰਦਗੀ ਹੋਰ ਦੇ ਦੇ ਉਸ ਦੀਦੀ ਨੂੰ, ਵੀ ਆਪਦੇ ਬੱਚਿਆਂ ਦੀਆਂ ਖੁਸ਼ੀਆਂ ਦੇਖ ਸਕੇ, ਪਰ ਜੋ ਰੱਬ ਦਾ ਭਾਣਾ ਸੀ ਉਹ ਹੋ ਕੇ ਰਿਹਾ। ਤੇ ਚਲੋ ਜੀ, ਵਾਹਿਗੁਰੂ ਅੱਗੇ ਅਰਦਾਸ ਇਹੀ ਕਰਦੇ ਹਾਂ, ਤੁਸੀਂ ਵੀ ਸਾਰੇ ਅਰਦਾਸ ਕਰਿਓ ਕਿ ਬੱਚਿਆਂ ਨੂੰ ਜਿਹੜੀ ਹੈ ਚੰਗੀ ਜ਼ਿੰਦਗੀ ਦੇਵੇ, ਹੈ ਨਾ, ਆਉਣ ਵਾਲੇ ਟਾਈਮ 'ਚ ਚੰਗੇ ਰਾਹ 'ਤੇ ਚੱਲਣ, ਆਪਦੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ। ਉਦੋਂ ਬਹੁਤ ਦੁੱਖ ਹੁੰਦਾ ਜਦੋਂ ਕਿ ਬੰਦਾ ਲਾਸਟ ਸਟੇਜ 'ਤੇ ਆ ਕੇ ਬੋਲਣੋਂ ਵੀ ਹਟ ਜਾਂਦਾ, ਆਪਦੇ ਮਨ ਦੀਆਂ ਜਿਹੜੀਆਂ ਹੁੰਦੀਆਂ ਮਨ 'ਚ ਹੀ ਲੈ ਕੇ ਚਲਾ ਜਾਂਦਾ, ਹੈ ਨਾ। ਪਤਾ ਨਹੀਂ ਮਨ 'ਚ ਕੀ ਚੱਲਦਾ ਹੋਣਾ ਆਪਦੇ ਬੱਚਿਆਂ ਵਾਸਤੇ, ਇਹ ਸੋਚ ਕੇ ਬੜਾ ਦੁੱਖ ਹੁੰਦਾ। ਬੜੀਆਂ ਅਰਦਾਸਾਂ ਕੀਤੀਆਂ ਸੀ ਸਭ ਨੇ ਭੈਣ ਭਰਾਵਾਂ ਨੇ ਮਿਲ ਕੇ, ਹੈ ਨਾ, ਵੀ ਚਲੋ ਇਹਦੀ ਜ਼ਿੰਦਗੀ ਥੋੜ੍ਹੇ ਦਿਨ ਹੋਰ ਵੱਧ ਜੇ, ਥੋੜ੍ਹਾ ਟਾਈਮ ਹੋਰ ਵੱਧ ਜੇ। ਪਰ ਜਿਵੇਂ ਕਿ ਉਹਨਾਂ ਨੇ ਘਰ ਵੀ ਸ਼ੁਰੂ ਕਰ ਰੱਖਿਆ ਸੀਗਾ ਨਵਾਂ, ਹੈ ਨਾ, ਤੇ ਉਹ ਦਿਨ ਨਹੀਂ ਆਇਆ ਵੀ ਉਸ ਨਵੇਂ ਘਰ 'ਚ ਵਾਸ ਕਰ ਸਕਣ, ਆਪਦੇ ਬੱਚਿਆਂ ਦੀਆਂ ਖੁਸ਼ੀਆਂ ਦੇਖ ਸਕਣ। ਤੇ ਵਾਹਿਗੁਰੂ ਇੱਦਾਂ ਕਿਸੇ ਨਾਲ ਨਾ ਕਰੇ।
ਬਸ ਵਾਹਿਗੁਰੂ ਅੱਗੇ ਅਰਦਾਸ ਇਹੀ ਕਰਦੇ ਹਾਂ ਵੀ ਵਾਹਿਗੁਰੂ ਸਭ ਨੂੰ ਤੰਦਰੁਸਤੀ ਦੇਈਂ, ਸਭ ਆਪਦੇ ਬੱਚਿਆਂ 'ਚ ਹੱਸਦੇ ਵਸਦੇ ਰਹਿਣ, ਕਿਉਂਕਿ ਜਦੋਂ ਇੱਕ ਮਾਂ ਦੇ ਬੱਚੇ ਹੁੰਦੇ ਆ ਨਾ, ਤਾਂ ਮਾਂ ਦੇ ਸੁਪਨੇ ਬਹੁਤ ਜੁੜ ਜਾਂਦੇ ਆ ਆਪਦੇ ਬੱਚਿਆਂ ਦੇ ਨਾਲ, ਤੇ ਬੱਚਿਆਂ ਦੇ ਵੀ ਬਹੁਤ ਜੁੜ ਜਾਂਦੇ ਆ। ਤੇ ਇਸ ਕਰਕੇ ਸਭ ਨੂੰ ਤੰਦਰੁਸਤੀ ਦੇਵੇ ਵਾਹਿਗੁਰੂ। ਇਸ ਦੇ ਨਾਲ ਹੀ ਆਪਾਂ ਅੱਜ ਦੇ ਵਲੌਗ the and ਕਰ ਰਹੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।